ਜਿਹੜੇ ਕਿ ਅੱਜ ਕੱਲ੍ਹ ਕਰੋਨਾ ਤੋਂ ਬਾਅਦ ਜਿਹੜੇ ਕਿ ਰੰਗ ਆ ਰਹੇ ਹੈ, ਹੁਣ ਅੱਜ ਕੱਲ੍ਹ ਲੋਕ pure colour, herbal colour, organic colour ਇਹੀ ਯੂਜ਼ ਕਰਨ ਲੱਗ ਗਏ। ਜਿਹੜੇ ਅੱਜ ਕੱਲ੍ਹ ਪਹਿਲਾਂ ਮਿੱਟੀ ਦੇ ਜਿਹੜੇ ਕਲਰ ਆਉਂਦੇ ਹੁੰਦੇ ਸੀਗੇ, ਅੱਜ ਕੱਲ੍ਹ ਟੋਟਲ ਬੰਦ ਹੋ ਚੁੱਕੇ। ਬਹੁਤ ਕੁਝ ਹੈ ਕਿ ਜੋ ਕੁਝ ਨਵਾਂ ਇਸ ਵਾਰ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ ਕਿ ਆਇਆ। ਉੱਨੀ ਤਰੀਕ ਨੂੰ ਵੀਹ ਤਰੀਕ ਤੱਕ ਬੱਚੇ ਜਿਹੜੇ ਹੈਗੇ ਆ, ਸਾਰਿਆਂ ਦੇ ਪੇਪਰ ਖਤਮ ਹੋ ਚੁੱਕੇ। ਹੁਣ ਦੇਖੋ, ਪਹਿਲਾਂ ਨਾਲੋਂ ਸਮਾਨ ਸਸਤਾ, ਮਹਿੰਗਾ ਕੁਝ ਵੀ ਨਹੀਂ ਹੈਗਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪਕ ਸ਼ਰਮਾ ਹੈ ਜੀ। ਪਹਿਲਾਂ ਤਾਂ ਹੋਲੀ ਦੀਆਂ ਸਭ ਨੂੰ ਪਹਿਲਾਂ ਬਹੁਤ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਉਸ ਤੋਂ ਬਾਅਦ ਕਿ ਜਿਹੜੇ ਕਿ ਅੱਜ ਕੱਲ੍ਹ ਕਰੋਨਾ ਤੋਂ ਬਾਅਦ ਜਿਹੜੇ ਕਿ ਰੰਗ ਆ ਰਹੇ ਹੈ, ਹੁਣ ਅੱਜ ਕੱਲ੍ਹ ਲੋਕ pure colour, herbal colour, organic colour ਇਹੀ ਯੂਜ਼ ਕਰਨ ਲੱਗ ਗਏ। ਜਿਹੜੇ ਅੱਜ ਕੱਲ੍ਹ ਪਹਿਲਾਂ ਮਿੱਟੀ ਦੇ ਜਿਹੜੇ ਕਲਰ ਆਉਂਦੇ ਹੁੰਦੇ ਸੀਗੇ, ਅੱਜ ਕੱਲ੍ਹ ਟੋਟਲ ਬੰਦ ਹੋ ਚੁੱਕੇ ਹੈ। ਤੇ ਉਸ ਤੋਂ ਬਾਅਦ ਜਿਹੜੀ ਪਿਚਕਾਰੀਆਂ ਅੱਜ ਕੱਲ੍ਹ ਨਵੀਆਂ ਆ ਰਹੀਆਂ, ਜਿਵੇਂ ਕਿ ਹੁਣ ਲਾਇਸੈਂਸ ਲੋਕਾਂ ਨੇ ਲੈ ਚੁੱਕੇ ਹੈ ਕਿ ਜਿਹੜੇ ਬਹੁਤ ਵੱਡੀ ਵੱਡੀ ਫੈਕਟਰੀਆਂ ਲਾਇਸੈਂਸ ਲੈ ਰਹੀਆਂ, ਜਿਸ ਤਰ੍ਹਾਂ ਕਿ ਮਾਰਵਲ ਦੇ ਵਿੱਚ ਹੋ ਜਾਂਦੀ ਹੈ, ਅ, ਜਿਵੇਂ ਸਪਾਈਡਰਮੈਨ ਹੋ ਗਿਆ, ਉਹਦੇ ਚ ਲਾਇਸੈਂਸ ਹੋ ਗਿਆ। ਹੁਣ ਕੌਕ ਬ੍ਰਾਂਡ ਦੀ ਪਿਚਕਾਰੀਆਂ ਅੱਜ ਕੱਲ੍ਹ ਨਵੀਆਂ ਨਵੀਆਂ ਆਉਣ ਲੱਗ ਗਈਆਂ, ਬਬਲ ਵਾਲੀ ਆਉਣ ਲੱਗ ਗਈ, ਡਾਇਨਾਸੌਰ ਆਉਣ ਲੱਗ ਗਈ। ਯਾਨੀ ਕਿ ਬਹੁਤ ਕੁਝ ਹੈ ਕਿ ਜੋ ਕੁਝ ਨਵਾਂ ਇਸ ਵਾਰ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ ਕਿ ਆਇਆ।
ਹੈ ਲੋਕਾਂ ਦਾ ਉਤਸ਼ਾਹ ਹੈਗਾ?
ਹਾਂ, ਲੋਕਾਂ ਦਾ ਬਹੁਤ ਉਤਸ਼ਾਹ ਹੈ, ਕਿਉਂਕਿ ਐਕਚੁਅਲੀ ਗੱਲ ਕੀ ਹੈ ਕਿ ਉੱਨੀ ਤਰੀਕ ਨੂੰ ਵੀਹ ਤਰੀਕ ਤੱਕ ਬੱਚੇ ਜਿਹੜੇ ਹੈਗੇ ਆ, ਸਾਰਿਆਂ ਦੇ ਪੇਪਰ ਖਤਮ ਹੋ ਚੁੱਕੇ। ਹੁਣ ਜਿੰਨੇ ਬੱਚੇ ਹੈ, ਚਾਹੇ ਪਹਿਲੀ ਕਲਾਸ ਦਾ, ਚਾਹੇ ਬਾਰ੍ਹਵੀਂ ਕਲਾਸ ਤੱਕ ਦਾ ਬੱਚਾ ਹੈ, ਉਹ ਟੋਟਲ ਫ੍ਰੀ ਹੋ ਚੁੱਕਿਆ ਹੈ। ਤੇ ਇਸ ਵਾਰੀ ਜਿੰਨੇ ਬੱਚੇ ਹੈ, ਉਹਨਾਂ ਦਾ ਉਤਸ਼ਾਹ, ਜਿੰਨਾ ਕਰੇਜ਼ ਹੈ, ਬਹੁਤ ਜ਼ਿਆਦਾ, ਕਿ ਹਰ ਜ਼ਿਆਦਾਤਰ ਜਿਹੜੀ ਹੋਲੀ ਆਉਂਦੀ ਸੀ, ਉਹ ਪੇਪਰਾਂ ਦੇ ਵਿੱਚ ਆਉਂਦੀ ਸੀਗੀ ਤੇ ਬੱਚਿਆਂ ਨੂੰ ਯਾਨੀ ਕਿ ਉਸ ਚੀਜ਼ ਦਾ ਸਾਹਮਣਾ ਕਰਨਾ ਪੈਂਦਾ ਕਿ ਅਗਲੇ ਦਿਨ ਪੇਪਰ ਵੀ ਹੁੰਦਾ ਸੀਗਾ ਕਿ ਹੋਲੀ ਵੀ ਹੁੰਦੀ ਸੀ। ਇਸ ਵਾਰ ਟੋਟਲੀ ਟੋਟਲ ਪੇਪਰ ਦੇ ਵਿੱਚ ਕੋਈ ਕੋਈ ਵੀ ਯਾਨੀ ਕਿ ਹੋਲੀ ਨਹੀਂ ਹੈ। ਉਸ ਤੋਂ ਬਾਅਦ ਪਲੱਸ ਪੁਆਇੰਟ ਇਹ ਹੈ ਕਿ ਜਿਹੜਾ ਕਿ ਹੁਣ ਸੋਮਵਾਰ ਦੀ ਹੋਲੀ ਹੈ ਤੇ ਸ਼ਨੀ ਐਤਵਾਰ ਬੱਚੇ ਨੂੰ ਬੜੇ ਅੱਛੇ ਖਰੀਦ ਫਰੋਖਤ ਬੜੇ ਧਿਆਨ ਨਾਲ, ਬੜੇ ਆਰਾਮ ਨਾਲ ਖਰੀਦ ਸਕਦੇ ਆ, ਕਿਉਂਕਿ ਦੋ ਦਿਨ ਛੁੱਟੀ ਸਰਕਾਰੀ ਵੀ ਹੋ ਗਈ ਤੇ ਉਹ ਵੀ ਬ- ਜਿਹੜਾ ਪਲੱਸ ਪੁਆਇੰਟ ਹੋ ਗਿਆ ਬੱਚਿਆਂ ਨੂੰ। ਯਾਨੀ ਕਿ ਕਈਆਂ ਕਈ ਮਾਪੇ ਫ੍ਰੀ ਨਹੀਂ ਹੁੰਦੇ ਸੀਗੇ ਕਿ ਹਾਂ ਵੀ ਕਈਆਂ ਨੇ ਸ- ਨੌਕਰੀ ਤੇ ਜਾਣਾ ਹੁੰਦਾ, ਕੁਛ ਜਾਣਾ ਹੁੰਦਾ ਸੀਗਾ। ਲੇਕਿਨ ਇਸ ਵਾਰ ਕੀ ਹੈ ਕਿ ਬੱਚਿਆਂ ਨੂੰ ਯਾਨੀ ਕਿ ਮਾਂ ਪਿਓ ਪੂਰਾ ਟਾਈਮ ਦੇ ਰਿਹਾ ਕਿ ਹਾਂ ਵੀ ਜਿਹੜੀ ਖਰੀਦ ਫਰੋਖਤ ਦੇ ਵਿੱਚ ਹੈ ਇਸ ਵਾਰ।
ਪਹਿਲਾਂ ਨਾਲੋਂ ਸਮਾਨ ਸਸਤਾ ਕਿ ਮਹਿੰਗਾ?
ਦੇਖੋ, ਪਹਿਲਾਂ ਨਾਲੋਂ ਸਮਾਨ ਸਸਤਾ, ਮਹਿੰਗਾ ਕੁਝ ਵੀ ਨਹੀਂ ਹੈਗਾ। ਆਪਾਂ ਗੱਲ ਕਹੀਏ ਮਹਿੰਗਾ ਹੋਇਆ, ਮਹਿੰਗਾ ਵੀ ਨਹੀਂ ਹੋਇਆ। ਜੇ ਆਪਾਂ ਕਹੀਏ ਕਿ ਹਾਂ ਵੀ ਜੋ ਪੁਰਾਣੇ ਰੇਟ ਪਹਿਲਾਂ ਸੀਗੇ, ਉਹੀ ਰੇਟ ਚੱਲਦੇ ਆ ਰਹੇ, ਨਵਾਂ ਕੁਝ ਨਹੀਂ ਹੈ ਕਿ ਹਾਂ ਵੀ ਰੇਟ ਵੱਧ ਗਿਆ ਹੋਵੇ ਜਾਂ ਕੁਝ ਐਸਾ ਕੁਝ ਨਹੀਂ ਹੈ। ਉਹੀ ਰੰਗ ਅੱਜ ਪਹਿਲਾਂ ਉਹੀ ਚਾਰ ਸਾਲ ਪਹਿਲਾਂ ਜਿਹੜੇ ਰੇਟ ਸੀ, ਉਹ ਵੀ ਅੱਜ ਵੀ ਉਹੀ ਰੇਟ ਹੈ। ਜੋ ਪਹਿਲਾਂ ਸੀਗਾ ਰੇਟ, ਉਹ ਅੱਜ ਵੀ ਉਹੀ ਰੇਟ ਚੱਲ ਰਿਹਾ, ਕੋਈ ਮਹਿੰਗਾ ਨਹੀਂ ਹੈ।
ਕੋਈ ਨਵੀਂ ਪਿਚਕਾਰੀ ਆਈ ਹੈ, ਕੋਈ ਕਾਂਗਰਸ ਵਗੈਰਾ ਜਾਂ ਮੋਦੀ ਵਗੈਰਾ ਕੋਈ ਹੋਰ ਪਿਚਕਾਰੀ?
ਮੋਦੀ ਮੋਦੀ ਦੀ ਇਸ ਤਰ੍ਹਾਂ ਮੋਦੀ ਪਿਚਕਾਰੀ ਫਿਲਹਾਲ ਦੇਖੋ ਜੀ ਮਾਰਕੀਟ ਦੇ ਵਿੱਚ ਇੱਕ ਅੱਧੀ ਇੱਕ ਪਰਸੈਂਟ, ਇੱਕ ਅੱਧਾ ਦੋ ਪਰਸੈਂਟ ਪਿਚਕਾਰੀ ਆਈ ਹੈ। ਲੇਕਿਨ ਇਹ ਹੈ ਕਿ ਅੱਜ ਕੱਲ੍ਹ ਜਿਹੜਾ ਬੱਚਿਆਂ ਦਾ ਕਰੇਜ਼ ਹੈ, ਮੋਦੀ ਵਾਲੀ ਸਾਈਡ ਜਾਂ ਕਿਸੇ ਵੀ ਕਾਂਗਰਸ ਵਾਲੀ ਸਾਈਡ ਜਾਂ ਆਪ ਵਾਲੀ ਸਾਈਡ ਨਹੀਂ ਹੈਗਾ। ਉਹਦਾ ਜਿਹੜਾ ਧਿਆਨ ਹੈ, ਕਾਰਟੂਨ ਕਰੈਕਟਰ ਹੋ ਗਿਆ ਜਾਂ ਕਿ ਹਾਂ ਵੀ ਕੋਈ ਹੋਰ ਹਰਬਲ ਕਲਰ ਕੰਨੀ ਧਿਆਨ ਹੋ ਗਿਆ ਕਿ ਜਿਹੜਾ ਫੇਸ ਨੂੰ ਨੁਕਸਾਨ ਨਾ ਹੋਵੇ। ਪੱਕਾ ਰੰਗ ਵੀ ਅੱਜ ਕੱਲ੍ਹ ਬੱਚਾ ਬਹੁਤ ਅਵਾਇਡ ਕਰਨ ਲੱਗ ਗਿਆ। ਪੱਕਾ ਰੰਗ ਵੀ ਅਗਲਾ ਕਹਿੰਦਾ ਪਾਣੀ 'ਚ ਘੋਲਣ ਵਾਲਾ ਦੇ ਦਿਓ, ਕਿ ਮੂੰਹ ਤੇ ਅਗਲਾ ਲਾ ਕੇ ਚਾਰ ਚਾਰ ਦਿਨ ਨਹੀਂ ਤਾਂ ਦੋ ਦੋ ਦਿਨ ਤਾਂ ਉਹ ਚੀਜ਼ ਵੀ ਅਵਾਇਡ ਕਰ ਰਹੇ ਲੋਕ।